ਇੱਕ ਜੀ ਐਮਐਲਏ ਸਾਹਿਬ, ਸਤਿ ਸ੍ਰੀ ਅਕਾਲ ਜੀ। ਇੱਕ ਐਮਐਲਏ ਸਾਹਿਬ, ਸਾਡੀ ਛੋਟੀ ਜੀ ਬੇਨਤੀ ਹੈ, ਨਗਰ ਕੌਂਸਲ ਨੂੰ ਕਾਫੀ ਵਾਰ, ਪਿਛਲੇ ਸਾਲ ਵੀ ਅਸੀਂ ਆਪ ਖੁਦ ਸਫਾਈ ਕੀਤੀ ਸੀ। ਜਦੋਂ ਵੋਟਾਂ ਦਾ ਟਾਈਮ ਹੁੰਦਾ ਹੈ, ਉਦੋਂ ਨਗਰ ਕੌਂਸਲ ਕਹਿ ਦਿੰਦੀ ਕਿ ਇਹ ਏਰੀਆ ਕਮੇਟੀ ਦੇ ਅਧੀਨ ਹੈ, ਪਰ ਅਸੀਂ ਇੰਨੇ ਕੁ ਪਰੇਸ਼ਾਨ ਹੋ ਚੁੱਕੇ ਜੀ, ਖੁਦ ਕੱਲ ਦੇ ਕੰਡੇ ਵੱਜੇ ਹੋਏ ਨੇ ਹੱਥਾਂ ਦੇ ਵਿੱਚ, ਆਹ ਟਾਹਣੀਆਂ ਕਾਫੀ ਵਧੀਆਂ ਹੋਈਆਂ ਸੀਗੀਆਂ ਬਾਹਰ ਜੀ। ਜਦੋਂ ਕੱਲ, ਇੱਕ ਹੋਰ ਗੱਲ ਹੈ ਜੀ, ਅੱਜ ਤੋਂ 5 ਦਿਨ ਪਹਿਲੇ ਇੱਕ ਬਜ਼ੁਰਗ ਸੀ ਸਾਡੇ ਮੁਹੱਲੇ ਦੇ, ਉਹਨਾਂ ਦੇ ਕੰਡੇ ਵੱਜੇ, ਲਾਈਟ ਦੀ ਵਿਵਸਥਾ ਨਹੀਂ ਸੀ, ਉਹ ਡਿੱਗ ਕੇ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਜੀ।
ਸਫਾਈ ਵਾਲੇ ਆਉਂਦੇ ਨਹੀਂ?
ਸਫਾਈ ਵਾਲੇ ਆਉਂਦੇ ਨਹੀਂ, ਸਫਾਈ ਵਾਲੇ ਸੁਣਦੇ ਹੀ ਨਹੀਂ ਕਿਸੇ ਦੀ ਜੀ।
ਨਹੀਂ ਸੁਣਦੇ?
ਨਹੀਂ ਸੁਣਦੇ ਨਹੀਂ ਕਿਸੇ ਦੀ। ਇੱਕ ਤਾਂ ਸਭ ਤੋਂ ਸਾਡੇ ਵੱਲੋਂ ਬੇਨਤੀ ਹੈ ਜੀ, ਸਾਡੇ ਮੁਹੱਲਾ ਵਾਸੀਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ, ਇੱਕ ਇੱਥੋਂ ਦੇ ਜਿਹੜੇ ਇੰਪਲੋਇਡ ਨੇ ਜਾਂ ਅਫਸਰ ਸਾਹਿਬਾਨ ਨੇ, ਉਹ ਬਹੁਤ ਪੁਰਾਣੇ ਹੋ ਚੁੱਕੇ ਨੇ। ਜਦੋਂ ਅਸੀਂ ਉਹਨਾਂ ਕੋਲ ਸ਼ਿਕਾਇਤ ਲੈ ਕੇ ਜਾਂਦੇ, ਉਹ ਸਾਨੂੰ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਨੇ ਵੀ ਅਸੀਂ ਤੁਹਾਡਾ ਕੰਮ ਕਰਦੇ ਹਾਂ। ਕਾਫੀ ਵਾਰ ਨਰੇਸ਼ ਖੇੜਾ ਜੀ ਨੂੰ ਵੀ ਕਿਹਾ ਗਿਆ, ਜਗਦੀਪ ਕੰਬੋਜ ਨੂੰ ਵੀ ਕਿਹਾ ਗਿਆ ਵੀ ਸਾਡੀ ਇਹ ਸਮੱਸਿਆ ਹੈਗੀ ਹੈ, ਸਾਡੀ ਹੱਲ ਕੀਤੀ ਜਾਵੇ, ਪਰ ਸਾਡੇ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ ਜੀ। ਅਸੀਂ ਖੁਦ ਹੀ ਆ ਲੱਗਿਆ ਦੇਖ ਲਓ ਜੀ, ਢੇਰੀਆਂ ਬਣਾਈਆਂ ਨੇ ਆ, ਕੱਲ ਕਿੱਕਰ ਵੱਢੇ ਜੀ। ਇਹ ਸਾਡੀ ਬੇਨਤੀ ਹੈ ਜੀ ਮੁਹੱਲਾ ਵਾਸੀਆਂ ਵੱਲੋਂ ਜੀ, ਇਹ ਸਾਡਾ ਹੱਲ ਕੀਤਾ ਜਾਵੇ, ਇੱਕ ਲਾਈਟ ਦੀ ਵਿਵਸਥਾ ਜੀ ਕੀਤੀ ਜਾਵੇ ਜੀ।
ਹੁਣੇ ਕਰ ਦਿੰਦੇ ਹਾਂ।
ਇਹ ਕਹਿੰਦੇ ਵੀ ਐਮਐਲਏ ਸਾਹਿਬ ਨੂੰ ਪਤਾ ਸੀ ਅਸੀਂ ਮੰਗ ਕਰਨੀ, ਉਹ ਪਿਛਲੇ ਪਾਸੋਂ ਕੱਢ ਕੇ ਲੈ ਗਏ ਗੱਡੀ।
ਨਹੀਂ ਨਹੀਂ, ਉਹ ਤਾਂ ਉਂਝ ਹੀ ਕੱਢੀ।
ਉਹ ਮੈਂ ਤਾਂ ਕਿਤੇ ਕਰ ਗਿਆ ਸੀ।
ਰਿਐਲਿਟੀ ਵੀ ਨਹੀਂ ਡਾਕਟਰ ਸਾਹਿਬ ਦੇ
ਆਪਣੇ ਨੂੰ ਮਿਲ ਕੇ ਹੀ ਜਾਣਗੇ। ਆਪਣਾ ਤਾਂ ਪਹਿਲਾਂ
ਉਹਨਾਂ ਦਾ।
ਈਓ ਸਾਹਿਬ, ਆਹ ਜਿਹੜਾ ਆਪਣਾ ਚਨੱਕਿਆ ਮਾਡਲ ਸਕੂਲ ਦੇ ਸਾਹਮਣੇ ਗਲੀ ਹੈ, ਇਹਦੇ ਸਫਾਈ ਕੌਣ, ਕਿਹਦੀ ਡਿਊਟੀ ਹੈ? ਸਫਾਈ ਨਹੀਂ ਕਰਦੇ?
ਤਾਰਾਂ ਵਾਲੀ।
ਤੇ ਡਿਊਟੀ ਤੇ ਫਿਰ ਇੱਥੇ ਉਹ ਆਪ ਵਿਚਾਰੇ ਲੱਗੇ ਖੜੇ ਨੇ। ਹੈਂ? ਸੜਕ ਤੇ, ਸੜਕ ਤੇ। ਤੁਸੀਂ ਨਾ ਸਵੇਰੇ ਡਿਊਟੀ ਲਾਓ ਸਾਰਿਆਂ ਦੀ ਇੱਥੇ, ਚੰਗੀ ਤਰ੍ਹਾਂ ਸਫਾਈ ਕਰਵਾਓ ਇਹਨਾਂ ਜਿਹੜੀਆਂ ਸੜਕਾਂ ਨੇ ਨਾ ਇੱਥੋਂ ਦੀਆਂ। ਨਾਲ ਇੱਕ ਹੋਰ, ਹਾਂਜੀ, ਤੁਹਾਨੂੰ ਮੈਂ WhatsApp ਕਰ ਦਿੰਦਾ ਉਹਨਾਂ ਦਾ ਨੰਬਰ। ਤੇ ਇੱਕ ਇਹ ਸਟਰੀਟ ਲਾਈਟਾਂ ਜਿਹੜੀਆਂ ਕਹਿੰਦੇ ਬੰਦ ਨੇ ਕਈ, ਉਹ ਚਲਵਾ ਕੇ ਦਿਓ ਇਹਨਾਂ ਦੀਆਂ।
ਨਵੀਆਂ ਨਵੀਆਂ
ਲੱਗਣ ਵਾਲੀਆਂ ਜੀ।
ਲੱਗੇ ਹੈ ਹੀ ਨਹੀਂ ਇੱਥੇ।
ਦੇਖ ਲਓ, ਜਿਹੜੀ ਸਹੀ ਹੁੰਦੀ ਸਹੀ ਕਰ ਦਿਓ, ਜਿਹੜੀ ਨਵੀਂ ਲੱਗਣ ਵਾਲੀ ਨਵੀਂ ਲਾ ਦਿਓ। ਠੀਕ ਹੈ, ਇਹ ਕੰਮ ਕੱਲ੍ਹ ਦੀ ਡੇਟ 'ਚ ਕਰਵਾ ਦਿਓ ਜੀ। ਹਾਂ, ਤੇ ਜਿਹੜੇ ਇੱਥੇ ਡਿਊਟੀ ਹੈ ਨਾ ਜਿਨ੍ਹਾਂ ਦੀ, ਸਫਾਈ ਵਾਲਿਆਂ ਦੀ, ਇਹ ਕਹਿੰਦੇ ਸਫਾਈ ਨਹੀਂ ਕਰਨ ਆਉਂਦੇ।
ਓਮ ਪ੍ਰਕਾਸ਼ ਹੈਗਾ ਸਰ ਜੀ।
ਹਾਂ, ਤੇ ਉਹਨੂੰ ਵੀ ਵੇਖੋ, ਉਹਨੂੰ ਵੀ ਵਾਰਨਿੰਗ ਦਿਓ, ਜੇ ਨਾ ਕਰੂਗਾ ਤਾਂ ਫਿਰ ਕੋਈ ਕਾਰਵਾਈ ਕਰੋ ਜੀ। ਓਕੇ ਜੀ, ਹੁਣ ਇਸ ਤੋਂ ਬਾਅਦ ਮੈਨੂੰ ਨਾ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਲੋਕਾਂ ਦੀ। ਓਕੇ, ਕੱਲ੍ਹ ਆ ਜਾਣਗੇ ਸਾਰੇ, ਕਰਦੇ ਨੇ।
ਬਹੁਤ ਅੱਛਾ ਹੈ।
ਨਾ ਬਸ।
ਅਸੀਂ ਧੰਨਵਾਦ ਕਰਦੇ ਹਾਂ ਸਾਡੇ Fazilka ਦੇ ਵਿਧਾਇਕ ਸਾਹਿਬ ਦਾ, ਜਿਨ੍ਹਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਈਓ ਸਾਹਿਬ ਨੂੰ ਫੋਨ ਕੀਤਾ।
ਸੋਲੂਸ਼ਨ ਹੋਇਆ ਨਾਲੋਂ ਨਾਲ ਹੀ।
ਅਗਰ ਇਹ ਨਗਰ ਕੌਂਸਲ ਸਾਡੀ ਕਾਰਵਾਈ ਨਹੀਂ ਕਰਦੀ, ਕੰਮ ਨਹੀਂ ਕਰਦੀ, ਤਾਂ ਅਸੀਂ ਐਮਐਲਏ ਸਾਹਿਬ ਦੇ ਘਰੇ ਜਾ ਕੇ ਬੈਠ ਜਾਣਾ ਜੀ, ਸਾਡਾ ਕੰਮ ਕਰੋ ਜੀ।
ਘਰੇ ਹੁੰਦੇ ਹੀ ਲੋੜ ਹੀ ਕੋਈ ਨਹੀਂ।
ਨਾ ਹੋਵੇ ਦੱਸਿਆ ਕਰੋ।
ਹਾਂਜੀ।
ਨਾ ਹੋਵੇ ਤਾਂ ਦੱਸਿਆ ਕਰੋ ਵੀ ਸਾਡਾ ਨਹੀਂ ਹੋਇਆ ਜੀ ਦੁਬਾਰਾ।
ਹਾਂਜੀ। ਸਰ, ਐਕਚੁਅਲੀ ਇਹਨਾਂ ਨੂੰ ਕਾਫੀ ਵਾਰ ਕਹਤਾ ਹੈ, ਇਹ ਹੈ ਵੀ ਇਹਨਾਂ ਬੰਦੇ ਬਹੁਤ ਪੁਰਾਣੇ ਹੋ ਗਏ ਨੇ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਦੱਸਣ ਨਾਲ ਹੀ ਪਤਾ ਲੱਗਦਾ ਜੀ।
ਸਹੀ ਗੱਲ ਹੈ ਕਿਤੇ ਗਲਤੀ।
ਜਦੋਂ ਚਾਹੀਦਾ ਮਿੱਠੀ ਲੋਲੀਪੌਪ ਦੇ ਦਿੰਦੇ ਨੇ ਜੀ, ਅਸੀਂ ਕਰ ਦਿਆਂਗੇ ਜੀ, ਕਰਦੇ ਨਹੀਂ ਜੀ।
ਖੇੜਾ ਸਾਹਿਬ, ਤੁਹਾਡੇ ਕੋਲ ਨੰਬਰ
ਇਹ
ਹੈਲੋ,
ਮੇਰਾ ਨਹੀਂ ਹੈ ਵੈਸੇ, ਮੈਨੂੰ ਪਤਾ ਹੀ ਗੱਲ ਹੈ।
ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਦੱਸਣਾ,
ਠੀਕ ਹੈ ਜੀ।
ਤੁਸੀਂ ਆ ਜਦ ਦਫ਼ਤਰ ਆਪਣਾ ਸੁਣ ਲਓ, ਮੇਰੀ ਸੁਣੋ, ਮੇਰੀ ਸੁਣੋ, ਮੇਰੀ ਸੁਣੋ ਜੀ,
ਉਹੀ ਦੱਸਣਾ। ਆ ਸੀਵਰ ਖਰਾਬ ਹੋਇਆ ਸੀ, ਉਦੋਂ ਨਾਲੋਂ ਨਾਲ ਐਮਐਲਏ ਸਾਹਿਬ ਨੇ ਮੈਂ ਫੋਟੋ ਪਾਈ ਸੀ, 6 ਵਜੇ ਸ਼ਾਮ ਨੂੰ ਮੇਰਾ ਕੰਮ ਹੋ ਗਿਆ ਸੀਗਾ।
ਇੱਧਰ ਹੈਗਾ ਸੀ ਆਪਣਾ ਇੱਥੇ।
ਮੇਰੀ ਸੁਣੋ ਨਾ, ਹੁਣ ਦੱਸ ਦਿਓ ਮੈਨੂੰ ਆਹ ਕੰਮ ਹੈ, ਨਾਲ ਦੀ ਨਾਲ ਅਫਸਰ।
ਹਾਂ
ਨਹੀਂ ਤਾਂ ਕਈ ਵਾਰੀ ਚਲੋ ਮੈਂ ਬਾਹਰ ਹੁੰਨਾ, ਮੇਰੇ ਦਫ਼ਤਰ ਚਲੇ ਜਾਓ, ਉੱਥੇ ਮੇਰੇ ਪੀਏ ਤੇ ਸਾਰੇ ਬੈਠੇ ਹੁੰਦੇ।
ਹਾਂ ਹਾਂ ਹਾਂ।
ਮੈਂ ਉਹੀ
ਜਿਹੜਾ ਕੰਮ
ਠੀਕ ਹੈ ਸਰ।
ਕਹਿ ਰਿਹਾ।
ਕਰਾਉਣਾ।